ਲੈ ਕਹਿ ਸਕਦੇ।
ਫੜ ਦੇ, ਪਹਾੜੀ ਲਿਆ ਗਾ।
ਹੋਊਗਾ, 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 ਹੋਊਗਾ। ਐ ਗੰਢ ਡਬਲ ਨਹੀਂ।
ਚੁੰਝ ਪਾ ਲੈ।
ਡਬਲ ਹੈ।
ਬਰਛੀ ਦੀ, ਹਾਂ, ਬਰਛੀ ਦੀ ਚੁੰਝ ਕਹਿੰਦੇ ਬਾਬਾ।
ਬਰਛੀ ਦੀ ਚੁੰਝ ਪਾ ਲੈ ਗੰਢ ਚ।
ਗੰਢ ਚ ਪਾ ਲਿਆ ਬਾਬਾ ਕਹਿੰਦਾ।
ਹਾਂ, ਚੱਕ ਇਹਨੂੰ।
ਬਰਛੀ ਦੀ ਚੁੰਝ ਪਾ ਲਓ।
ਉਲਟ ਹੋ ਗਈ ਕਿ ਨਾ ਗੰਢ ਇੱਥੋਂ।
ਢੁਲ ਗਈ ਇਹ। ਆ ਲਗਾ ਦੇ ਬਰਛੀ ਨੂੰ ਗਾਹਾਂ। ਜੇ ਨਹੀਂ ਹੁੰਦੇ ਭਰਾ ਵੱਢ ਕੇ ਮਾਰ।
ਕਾਹਨੂੰ ਮਾਰ ਵੱਢ ਕੇ, ਕਰਨਾ ਤਾਂ ਹੀ ਹੈ ਢਿੱਲਾ।
ਐਂ ਤਾਂ ਵੇ ਹੋਰ ਕੀ ਹੋਵੇ।
ਫੜ ਜਾ।
ਖੜਦਾ ਵੇ ਖਿੱਚਣਾ ਹੱਥ।
ਜੇ ਉਰੇ ਹੀ ਬੰਦ ਬਾਬਾ।
ਆਹ ਫੜ ਇਹ।
ਦੇਖ ਸਕਦੇ ਹੋ ਦੋਸਤੋ, ਛਾਉਣੀ ਨਿਹੰਗ ਸਿੰਘਾਂ ਪਿੰਡ ਮੇਦੇਵਾਸ, ਬਾਬਾ ਗਮਦੂਰ ਸਿੰਘ ਜੀ, ਜਥੇਦਾਰ ਗਮਦੂਰ ਸਿੰਘ ਜੀ, ਜੋ ਕਿ ਵੱਡੀ ਛਾਉਣੀ ਹੈ ਮੇਦੇਵਾਸ, ਬਹੁਤ ਵਧੀਆ। ਘੋੜੇ ਦਾ ਰੱਸਾ ਸ਼ਾਇਦ ਫਸ ਗਿਆ ਕਿਸੇ ਤਰੀਕੇ ਨਾਲ, ਘੋੜਾ ਡਿੱਗ ਗਿਆ, ਜਿਹਦੇ ਕਰਕੇ ਉਹ ਰੱਸਾ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ ਬਾਬਾ ਜੀ।
ਹਾਂ, ਕਰ ਲਓ ਜਮਾ ਯਾਰ।
ਗੱਠ ਕਰਕੇ ਨਹੀਂ ਜਾਂਦਾ।
ਇਹ ਤਾਂ ਵਧੀਆ ਨਾ।
ਉਹ ਰੱਸਾ ਤਾਂ ਵੱਢਣ ਦਾ ਮਿੰਟ ਮਾਰਾਂਗੇ।
ਵੱਢ ਦੇ ਗਾਂਠ, ਹੋਰ ਕੀ ਹੈ?
ਉਹ ਵੱਢਣਾ ਕਾਹਨੂੰ ਆ ਬਾਬੇ?
ਗਾਂਠ ਵੱਢ ਦੇ ਬਾਬਾ।
ਉਹ ਨਹੀਂ ਵੱਢਣਾ।
ਖੁੱਲ੍ਹ ਜੂ, ਖੁੱਲ੍ਹ ਜੂ, ਪੋਲਾ
ਬਤਾ ਲੈ ਹੁਣ, ਬਰਛੀ ਲੈ ਕੇ ਸਿੱਕ ਦੇ।
ਆ ਖੁੱਲ ਗਿਆ।
ਉਹ ਇੱਧਰ ਦੀ ਕੱਢ, ਹਾਂ, ਇੱਧਰ ਵਿੱਚ ਪਿੱਛੇ ਢਿੱਲਾ ਕਰ ਲੈ। ਇਹ ਐ ਉੱਤੋਂ ਦੀ ਆ ਗਈ ਨਾ ਇਹਦੇ ਗੰਢ। ਇੱਕ ਮਿੰਟ, ਇੱਕ ਮਿੰਟ, ਜੇ ਤੂੰ ਇਹ ਕਰਦਾ ਨਹੀਂ ਆਣ ਦੇ ਇਹਨੂੰ। ਲੈ, ਪੁੱਠਾ ਕਰ, ਪੁੱਠਾ।
ਬਟਾ ਦੇ ਇਹਨਾਂ ਨੂੰ।
ਬੜਾ ਜ਼ੋਰ ਨਾਲ ਉਹ ਕਰ ਗਿਆ। ਉਹ ਜ਼ੋਰ ਕੇ ਤਾਂ ਬੂਰਾ ਦਾ ਔਖਾ ਹੋਇਆ। ਮੈਂ ਤਾਂ ਇਸੇ ਨੂੰ ਤਾਂ ਕਹੂੰਦਾ ਯਾਰ, ਯਾਰ ਦੱਸ ਦੇ।
ਦਾਤੀ ਨਾਲ ਨਹੀਂ।
ਦੱਸ ਦੇ, ਦੱਸ ਦੇ। ਦੱਸ ਦੇ।
ਫੜ ਦੇ, ਪਹਾੜੀ ਲਿਆ ਗਾ।
ਥੱਲੇ ਉਹ ਵੜ ਦੇ।
ਥੱਲੇ ਆਪੀ ਆਈ ਸਭ ਦੀ ਖੁੱਲ ਜੂ।
ਹਾਂ, ਦੇ ਦੇ, ਆ ਜਾਏਗਾ।
ਹੋ ਗਿਆ, ਹੋ ਗਿਆ ਢਿੱਲਾ। ਬਸ ਬਾਬਾ, ਇਹਨੂੰ
ਮਾਰ, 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 ਮਾਰ।
ਇਹਨੂੰ ਪਿੱਛੇ ਤਾਂ, ਜਥੇਦਾਰ, ਇਹਨੂੰ ਪਿੱਛੇ ਮਾਰ। ਗੇੜਾ।
ਇਹ ਖੁੱਲ੍ਹਾ ਹੋ ਜਾਏਗਾ ਯਾਰ।
ਕਰ, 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 ਕਰ। ਪਹਾੜੀ ਦੇ
ਆ ਜਾਣ ਦੇ।
ਮੜਿਆ ਕੁੜੀ ਮੈਂ ਨਾ ਕਰਦੀ, ਹੋ ਤਾਂ ਨਹੀਂ ਕਰਦਾ।
ਕਰੀ, ਕਰੀ, ਕੁਛ ਨਹੀਂ ਹੁੰਦਾ, ਹੱਲਣ ਤੈਨੂੰ ਮਾੜਾ ਜਿਹਾ।
ਅਰੇ ਖੜ ਜਾ ਬਾਬਾ ਯਾਰ, ਨਿਕਲ ਜਾਏਗੀ।
ਲਾ ਦੇ, ਲਾ ਦੇ ਘੋੜੇ ਨੂੰ।
ਬਾਬੇ ਕਸੂਤਾ ਫਸੀਆਂ ਹੋਈਆਂ ਨੇ, ਟੰਗਾਂ ਕੱਢਣੀਆਂ ਪੈਣਗੀਆਂ। ਰੱਸਾ ਹੋਰ ਲਿਆਵਾਂਗੇ।
ਰੱਸਾ ਗਿਆ ਤਾਂ ਇਹਨੂੰ।
ਉਹ ਤੰਗ ਹੋ ਰਿਹਾ ਬਾਬੇ।
ਉਹ ਟੰਗ ਲੱਗ ਰਿਹਾ ਬਾਬਾ, ਇਹ ਦਿਖਾਉਰਾ।
ਉਹ ਤਾਂ ਨਹੀਂ ਕਰਦਾ, ਟੰਗ ਤਾਂ ਨਹੀਂ ਮਾਰਦਾ।
ਮਾਰੇਗਾ ਤੂੰ।
ਮੂੰਹ ਤੇ ਵੱਜੂ।
ਉਫਰਾ ਕਰਦੇ ਇਹਨੂੰ।
ਨਾ ਨਾ ਲਿਆਂਦਾ ਵਰਸੇ ਪਾ।
ਆ ਗੱਠੀ ਗਈ ਥੱਲੇ ਹੋ ਜਾਂਦੀ, ਫਿਰ ਤਾਂ ਗਿਆ ਸੀ ਕੰਮ।
ਇੱਕ ਰਹਿ ਗਈ, ਇੱਕ ਰਹਿ ਗਈ, ਇੱਕ ਉਹ ਵਿੱਚ। ਚੱਲ ਹੁਣ ਦੇਖ, ਖੜ ਜਾ ਕੇ ਹੁਣ ਨਾ ਉਹ ਕਰਨੀ। ਹਾਂ ਹਾਂ, ਤੰਗ ਤਾਂ ਹੋਇਆ ਤੀ ਖਰ ਯਾਰ। ਪਰਾਂ ਹੋ ਜਾ ਹੁਣ, ਪਰਾਂ ਹੋ ਜਾ। ਦੇਖਿਓ, ਉਰਾਂ ਆ ਜਾ ਤੂੰ ਬਾਬਾ। ਕੋਈ ਲੈ ਊਂ ਹੀ ਹੁੰਦਾ ਇਹ, ਔਖਾ ਪੂਰਾ ਹੋਇਆ ਹੈ। ਹੋਰ ਵਿਚਾਰਾ।
ਛੋੜ ਦੇ, ਛੋੜ ਦੇ, ਕੁਛ ਨਹੀਂ।
ਰੱਸਾ ਗੱਠ ਤੋਂ ਥੱਲੇ ਬੰਨ੍ਹਿਆ ਗੁਰੂ। ਵਾਹ।
ਗਲ ਘੁੱਟ ਗਿਆ ਹੋਈ ਤਾਂ
ਗਲ ਘੁੱਟ ਗਿਆ ਸੀ।
ਹਾਂ, ਆਪਾਂ ਨੇ ਇਹਨਾਂ ਤੋਂ ਲੈਣੇ। ਠੀਕ ਹੈ।
ਗਲ ਘੁੱਟ ਗਿਆ ਤੀ। ਚਲੋ ਨਿਕਲ ਗਿਆ ਜੀ, ਵਾਹਿਗੁਰੂ।
ਮੈਨੂੰ ਘਰੇ ਨਾ ਆਉਣਾ ਪਏ, ਚੰਗਾ।
ਕਾਹਨੂੰ ਭੈਣ ਦੇ ਯਾਰ, ਖੁੱਲਾ ਬੰਨ੍ਹਿਆ ਜਾਂਦੇ ਨੇ।
ਖੁੱਲਾ ਤੀ ਥੋੜਾ ਜਿਹਾ। ਛਾਉਣੀ ਨਿਹੰਗ ਸਿੰਘਾਂ ਪਿੰਡ ਮੇਦੇਵਾਸ। ਅੱਜ ਨਿਹੰਗ ਸਿੰਘ ਫੌਜਾਂ ਵੀ ਇਕੱਠੀਆਂ ਹੋਈਆਂ ਨੇ ਸਾਰੀਆਂ ਇੱਥੇ ਧੀਆਂ ਦੇ ਮਸਲੇ ਤੇ, ਜਿਹੜੇ ਬਹੁਤ ਜ਼ਿਆਦਾ ਆਏ ਸੀਗੇ। ਹੁਣ ਵੀ ਉਡੀਕ ਰਹੇ ਨੇ, ਬਰੇਟਿਆਂ ਕਨੂੰ ਆਉਣਗੇ। ਬਾਬਾ ਘਮੰਡ ਸਿੰਘ ਜੀ, ਜਥੇਦਾਰ ਬਾਬਾ ਗਮਧੂਰ ਸਿੰਘ ਜੀ, ਜਥੇਦਾਰ ਬਾਬਾ ਗੁਰਮੇਲ ਸਿੰਘ ਜੀ। ਇੱਧਰ ਲਿਆਂਦੇ ਜੀ ਆਪਣਾ ਉਹ ਚੋਲੇ?
ਨਹੀਂ, ਹਾਂ, ਨਹੀਂ ਜੀ ਅੱਜ।
ਮਿਲੇ ਨਹੀਂ ਅੱਜ। ਤੇ ਚੜ੍ਹਦੀ ਕਲਾ ਚ ਨਿਹੰਗ ਸਿੰਘ ਫੌਜਾਂ ਅੱਜ ਦੇਖ ਸਕਦੇ ਹੋ ਵੀ ਤੁਹਾਨੂੰ ਪੂਰਾ ਵਿਖਾਵਾਂਗੇ।
ਤਾਂ ਫਸ ਗਿਆ ਰੱਸਾ, ਗੰਢ ਜੀ ਨੂੰ ਕਹਿੰਦੀ, ਉਹ ਲੋਟ ਆਂਦੀ ਜੇ ਵੜਦਾ ਦਾ।
ਉਹ ਕਹੇ ਵੱਢ ਨਾ, ਨਾ ਉਹ ਕਹੇ ਫਿਰ ਅੱਗੇ।
ਮੈਨੂੰ ਇਹਦੀ ਮਾਂ ਖੋੜਾ ਜਿਹਾ ਫੜ ਲਿਆ।
ਚੈੱਕ ਲਾਇਆ। ਅੱਛਾ, ਸੁਨਾਮ ਦੇ ਨਹੀਂ ਚੈੱਕ ਲਾਤਾ ਤੇਰੇ ਤੇ। ਤੇਰੇ ਚੈੱਕ ਚ ਹੈਗਾ ਤਾਂ ਨਹੀਂ ਸੀ ਕੁਛ?
ਆ ਦੇਖੋ, ਹਰ ਤਰ੍ਹਾਂ ਦਾ ਮਸਲਾ ਬਾਬਾ ਘਮੰਡ ਸਿੰਘ ਜੀ ਹੱਲ ਕਰਾਉਂਦੇ ਨੇ ਪਿਆਰ ਨਾਲ।
ਅੱਛਾ, ਅੱਛਾ, ਕਦੋਂ ਲਾਇਆ?